ਅਸੀਂ ਕੱਲ੍ਹ ਤੋਂ ਹੀ ਚੱਲੇ ਹੋਏ ਸੀ। ਕੱਲ੍ਹ ਹੈਗੇ ਸੀ ਅਸੀਂ ਉੱਧਰ ਆਪਣਾ ਦੁਆਬੇ ਸਾਈਡ ਤੇ ਬਿਆਸ ਦਰਿਆ ਤੇ, ਤੇ ਅੱਜ ਅਸੀਂ ਇੱਧਰ ਆਏ ਹਾਂ ਤੇ ਅਜਨਾਲਾ ਸਾਈਡ ਤੇ। ਪਾਣੀ ਵਾਲੇ ਹਾਲਾਤ ਬਹੁਤ ਖਰਾਬ ਨੇ, ਵੇਖ ਕੇ ਬਹੁਤ ਮਨ ਖਰਾਬ ਹੁੰਦਾ, ਕਿਉਂਕਿ ਸਾਡੀ ਖੇਤੀ ਦੇ ਸਿਰ ਤੇ, ਸਾਡੀਆਂ ਫਸਲਾਂ ਦੇ ਸਿਰ ਤੇ ਸਾਡਾ ਬਹੁਤ ਕੁਛ ਹੈ ਜਿਹੜਾ ਮਿੱਥਿਆ ਹੁੰਦਾ। ਕਿਸੇ ਨੇ ਧੀ ਦਾ ਵਿਆਹ ਕਰਨਾ, ਕਿਸੇ ਨੇ ਪੁੱਤ ਦਾ ਵਿਆਹ ਕਰਨਾ ਹੁੰਦਾ। ਮੈਨੂੰ ਇਹ ਲੱਗਦਾ ਵੀ ਸਾਰਾ ਆਪਣਾ ਜਿਹੜਾ ਚੱਕਰ ਹੈ, ਸਾਰਾ ਜ਼ਮੀਨ ਦਾ, ਆਪਣੀ ਖੇਤੀ ਨਾਲ ਹੀ ਚੱਲਦਾ। ਜੇ ਫਸਲਾਂ ਬਚੀਆਂ ਹੋਈਆਂ ਨੇ ਤਾਂ ਹੀ ਸਾਡੇ ਕਲਾਕਾਰਾਂ ਦੇ ਸ਼ੋਅ ਨੇ, ਸਾਰੇ ਕੰਮ ਬਾਅਦ ਚ ਨੇ, ਫਸਲਾਂ ਦੇ ਸਿਰ ਤੇ ਹੀ ਹੈ। ਸੋ ਕੁਛ ਆਪਾਂ ਮਤਲਬ ਮੈਂ ਵੀ ਜਦੋਂ ਖੇਤੀ ਕਰਦਾ ਹੁੰਦਾ ਸੀ, ਇਹ ਦਿਨ ਖੁਦ ਹੰਢਾਏ ਨੇ। ਸੋ ਦਰਦ ਚੰਗੀ ਤਰ੍ਹਾਂ ਜਾਣ ਸਕਦੇ ਆ ਵੀ ਕਿੰਨਾ ਦਰਦ ਹੁੰਦਾ। ਇੱਕ ਵਾਰੀ ਟੁੱਟਿਆ ਹੋਇਆ ਜ਼ਿਮੀਂਦਾਰ ਕਈ ਸਾਲ ਮੁੜ ਕੇ ਖੜਾ ਨਹੀਂ ਹੁੰਦਾ। ਸੋ ਵਾਹਿਗੁਰੂ ਮਿਹਰ ਕਰੇ, ਬਸ ਇਹੀ ਅਰਦਾਸ ਹੈ। ਸੋ ਪੰਜਾਬੀ ਬਾਕੀ ਇਸੇ ਗੱਲੋਂ ਤਾਂ ਪਛਾਣੇ ਜਾਂਦੇ ਆ, ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਸਾਰੇ। ਇਹੀ ਇੱਕ ਗੱਲ ਚੰਗੀ ਹੈ, ਇਹੀ ਚੀਜ਼ ਨੂੰ ਵੇਖ ਕੇ ਮਨ ਖੁਸ਼ ਹੁੰਦਾ। ਫਿਰ ਕਿਸੇ ਮਤਲਬ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਸਮਝਣਾ ਨਾ, ਇਹ ਪੰਜਾਬੀਆਂ 'ਚ ਹੀ ਆ।
ਅੱਛਾ ਭਾਈ, ਸਾਰੀ ਇੰਡਸਟਰੀ ਇਸ ਟਾਈਮ ਲੱਗੀ ਹੋਈ ਹੈ ਪੰਜਾਬ ਦੀ ਮਦਦ ਕਰਨ ਦੇ, ਕਿਉਂਕਿ ਕਹਿੰਦੇ ਪੰਜਾਬ ਨਾਲ ਪੰਜਾਬ ਹੀ ਖੜਾ ਹੈ। ਆਪਸ ਦੇ ਵਿੱਚ ਕਲਾਕਾਰ ਭਾਈਚਾਰੇ ਦੇ ਵਿੱਚ ਆਪਸ ਵਿੱਚ ਤਾਲਮੇਲ ਕਰਕੇ ਹੀ ਚੱਲ ਰਹੇ ਹੋ ਸਾਰੇ?
ਬਿਲਕੁਲ ਬਿਲਕੁਲ, ਇਹੀ ਇੱਕ ਖਾਸੀਅਤ ਹੈ ਵੀਰੇ। ਚਲੋ ਹੋਰ ਗਿਲੇ ਸ਼ਿਕਵੇ ਕਿਸੇ ਦੇ ਮਤਲਬ ਲੱਖ ਹੋਵਣ, ਪਰ ਜਦੋਂ ਮਾੜਾ ਟਾਈਮ ਪੰਜਾਬ ਤੇ ਆਉਂਦਾ ਨਾ, ਜਦੋਂ ਸਾਰੇ ਫਿਰ ਐਦਾਂ ਹੋ ਜਾਂਦੇ ਨੇ, ਆਹੀ ਚੀਜ਼ ਇੱਕ ਵਧੀਆ। ਸੋ ਪ੍ਰਮਾਤਮਾ ਸਭ ਦਾ ਇਦਾਂ ਹੀ ਏਕਾ ਬਣਾ ਕੇ ਰੱਖੇ। ਮਾੜੇ ਟਾਈਮ 'ਚ ਜੇ ਆਪਾਂ ਹੀ ਟੁੱਟ ਗਏ, ਫਿਰ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੋਣਾ, ਹਨਾ? ਤੇ ਬਸ ਸਾਰੇ ਰਲ ਮਿਲ ਕੇ ਚੱਲੀਏ। ਇਹ ਮਤਲਬ ਕੱਲਾ ਇਹਨਾਂ ਦਾ ਦੁੱਖ ਨਹੀਂ, ਸਾਡੇ ਦੁੱਖ ਨੇ।